ਪੀਐਮ ਸ਼੍ਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸੈਕਟਰ 1 ਤਲਵਾੜਾ ਦੇ ਵਿਦਿਆਰਥੀਆਂ ਨੇ ਵਧਾਇਆ ਸਕੂਲ ਦਾ ਮਾਨ ਜੀਹਾਂ ਵਰਮੀਚ ਨੋਨ ਮੈਡੀਕਲ ਦੇ ਅਨੁਸ਼ ਕੁਮਾਰ ਨੇ 99% ਪ੍ਰਾਪਤ ਕਰ ਡਿਸਟ੍ਰਿਕਟ ਚ ਪਹਿਲਾ ਸਥਾਨ ਤੇ ਪੂਰੇ ਪੰਜਾਬ ਚ ਪੰਜਵਾਂ ਸਥਾਨ ਹਾਸਲ ਕੀਤਾ ਇਸ ਨਾਲ ਹੀ ਅਮਰ ਗੁਪਤਾ ਨੇ 99% ਪ੍ਰਾਪਤ ਕਰ ਡਿਸਟ੍ਰਿਕਟ ਦੇ ਵਿੱਚ ਦੂਜਾ ਸਥਾਨ ਤੇ ਪੂਰੇ ਪੰਜਾਬ ਦੇ ਵਿੱਚ ਪੰਜਵਾਂ ਸਥਾਨ ਹਾਸਲ ਕੀਤਾ ਇਸ ਨਾਲ ਹੀ ਵਿਦਿਆਰਥੀਆਂ ਨੇ ਇੱਕ ਰੈਲੀ ਕੱਢੀ ਜਿਸ ਦੇ ਵਿੱਚ ਉਹ ਹੁਮ ਹਮਾਨ ਦੇ ਤੇ ਖੁਸ਼ ਨਜ਼ਰ ਆ ਰਹੇ ਨੇ ਪ੍ਰਿੰਸੀਪਲ ਰਮਨ ਸਿੰਘ ਜੰਨੀ ਸਕੂਲ ਸੈਕਟਰ 1 ਤਰਵਾੜਾ 14 ਮਈ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10th ਕਲਾਸ ਦੇ ਜਿਹੜੇ ਨਤੀਜੇ ਕੋਰਸਿਤ ਹੋਏ ਆ ਉਹਨਾਂ ਨਤੀਜਿਆਂ ਦੇ ਵਿੱਚ ਸਾਡੇ ਸਕੂਲ ਦੇ ਦੋ ਵਿਦਿਆਰਥੀ ਮੈਰਿਟ ਦੇ ਵਿੱਚ ਆਏ ਹਨ ਅਨੁਸ਼ ਕੁਮਾਰ ਤੇ ਦੂਸਰੇ ਬੱਚੇ ਦਾ ਨਾਮ ਹੈ ਅੰਮਰ ਗੋਪਾਲ ਇਹਨਾਂ ਦੇ ਮੈਰਿਟ ਦੇ ਵਿੱਚ ਆਣ ਦੀ ਸਾਨੂੰ ਬਹੁਤ ਖੁਸ਼ੀ ਹੈ ਕਿਉਂਕਿ ਇਹ ਸਿਰਫ ਮੈਰਿਟ ਦੇ ਵਿੱਚ ਨਹੀਂ ਆਏ ਇਨਨਾਂ ਨੇ ਪੂਰੇ ਪੰਜਾਬ ਦੇ ਵਿੱਚੋਂ 5th ਰੈਂਕ ਜਿਹੜਾ ਹੈ ਹਾਸਲ ਕੀਤਾ ਤੇ ਸ਼ਾਰਕਪੁਰ ਡਿਸਟ੍ਰਿਕਟ ਦੇ ਵਿੱਚ ਇਹ ਦੋਨੋਂ ਬੱਚੇ ਜਿਹੜੇ ਆ ਟੌਪਰ ਐ ਅਮੰਗ ਦਾ ਗਵਰਨਮੈਂਟ ਸਕੂਲ ਇਸ ਸਕੂਲ ਦੇ ਪਹਿਲਾ ਵੀ ਰੀਤ ਰਹੀ ਹੈ ਕਿ ਬੱਚੇ ਸਾਡੇ ਜਿਹੜੇ ਆ ਪੰਜਾਬ ਲੈਵਲ ਤੇ ਫਰਸਟ ਜਾਂ ਮੈਰਿਟ ਦੇ ਵਿੱਚ ਆਉਂਦੇ ਨੇ ਇਹਨਾਂ ਦੋਨਾਂ ਬੱਚਿਆਂ ਨੇ ਸਾਡਾ ਸਾਰੇ ਟੀਚਰਸ ਦਾ ਤੇ ਸਕੂਲ ਦਾ ਮਾਪਿਆਂ ਦਾ ਮਾਣ ਵਧਾਇਆ ਹੈ ਇਸ ਵਾਸਤੇ ਮੈਂ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਤੇ ਆਪਣੇ ਟੀਚਰਜ਼ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਜਿਨ੍ਹਾਂ ਦੀ ਮਿਹਨਤ ਜਿਹੜੀ ਹੈ ਉਹ ਰੰਗ ਲਿਆਈ ਹੈ ਤੇ ਸਾਡਾ ਨਾਮ ਜਿਹੜਾ ਹੈ ਟੀਚਰਜ਼ ਨੇ ਰੋਸ਼ਨ ਕੀਤਾ ਹੈ ਥੈਂਕ ਯੂ ਹੈਲੋ एवरीवन ਮਾਈ ਨੇਮ ਇਜ਼ ਮੋਨਿਕਾ ਠਾਕੁਰ ਆਮ ਇੰਗਲਿਸ਼ ਲੈਕਚਰ ਐਟ ਪੀਐਮ ਸ਼੍ਰੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸੈਕਟਰ 1 ਕੁਲਵਾਲਾ ਐਂਡ ਵਾਂਸ ਵਨ ਮੋਰ ਥਿੰਗ ਆਈ ਊਡ ਲਾਈਕ ਟੂ ਸੇ ਥੈਟ ਆਮ ਅ ਪ੍ਰਾਊਡ ਟੀਚਰ ਆਫ ਮਾਈ ਦੂ ਮੈਟਰੀ ਟੂਰੀ ਸਟੂਡੈਂਟਸ anuj kumar and Amar gupta they have brought accolades to our school they have brought L'Oreal to our school and such an achievement that comes once in a blue moon i would rather like to say because they have earned, they have bagged fifth position in uh, the entire state and the result was declared um, the day before yesterday it was on 14th may um, plus 2 class result and i'm so happy i'm so glad they are such a uh, they have presented the perfect descriptor that I would like to uh, say, and I would like to uh, give them uh, descriptor give to them. That is, uh, they are true gladiatorial heroes with their multi dimensional success and multi dimensional progress. They have fully showcased their talent. And it's uh, for Anuj and for Amar, I would like to say that uh, uh, it is just a testament to their uh, uh, hard work. As well as to their parents' efforts, also because they kept vigil throughout the course uh, over the strategies they have made, over the strategies, over the guidelines of the teachers. So, uh, we are thankful to God, in fact, because it's after such a long time, an age long jinx and age long drop has been broken by these two bright and shining students. So, I wish them bright future and continued bright success also. ਮੇਰਾ ਨਾਮ ਲੀਨਾ ਚੌਧਰੀ ਹੈ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸੈਕਟਰ ਸਕੂਲ ਦੇ ਵਿੱਚ ਅ ਮੈਥ ਟੋਰਸ ਫਿਜ਼ਿਕਸ ਲੈਕਚਰਰ ਕੰਮ ਕਰਦੀ ਹਾਂ ਪਰ ਇਹਨਾਂ ਦੋਨਾਂ ਬੱਚਾ ਨੂੰ ਮੈਂ ਬੜਾਇਆ ਹੈ ਇਹ ਸਾਡੇ ਦੋਵੇਂ ਹੀ ਹੋਮ ਸਕੂਲ ਦੇ ਵਿਦਿਆਰਥੀ ਪੰਜਾਬ ਦੇ ਵਿੱਚ ਇਹਨਾਂ ਨੇ 5th ਰੈਂਕ ਪ੍ਰਾਪਤ ਕੀਤਾ ਹੈ ਔਰ ਸਰਕਾਰੀ ਸਕੂਲਾਂ ਦੇ ਵਿੱਚੋਂ ਇਹ ਫਰਸਟ ਪੋਜੀਸ਼ਨ ਦੇ ਅਹਾਂਸ਼ਾ ਤੋਂ ਜ਼ਿਲ੍ਹੇ ਦੇ ਵਿੱਚ ਔਰ ਮੇਰੇ ਵਿਸ਼ੇ ਦੇ ਵਿੱਚ ਇਹ ਦੋਵੇਂ ਹੀ ਵਿਦਿਆਰਥੀ ਇਹਨਾਂ ਨੇ ਬਹੁਤ ਹੀ ਸਖਤ ਮਿਹਨਤ ਕੀਤੀ ਹੈ ਔਰ ਜਿਹੜੀਆਂ ਜਿਹੜੀਆਂ ਇਹਨਾਂ ਨੇ ਇਨਸਟਰਕਸ਼ਨਸ ਦਿੱਤੀਆਂ ਰਹੀਆਂ ਸਨ ਇਹ ਬੱਚਾ ਨੇ ਉਹ ਗਾਈਡਲਾਈਨਸ ਨੂੰ ਪ੍ਰੋਪਰਲੀ ਫਾਲੋ ਕਰ ਦਿਆ ਹੋਇਆ ਆ ਇਸਨ ਵੱਲ ਚੁੜਦਾ ਹੈ ਅਚੀਵ ਕੀਤਾ ਹੈ ਤੋਂ ਮੈਂ ਇਹਨਾਂ ਬੱਚਿਆਂ ਦੀ ਸਕਸੈਸਫੁਲੀ ਅੱਗੇ ਜੀਵਨ ਦੇ ਵਿੱਚ ਮੈਂ ਪਰਮਾਤਮਾ ਨੂੰ ਦੁਆ ਕਰਦੀ ਹਾਂ ਔਰ ਇਹਨਾਂ ਨੂੰ ਇੱਕ ਸਕਸੈਸਫੁਲ ਜੀਵਨ ਦੇ ਲਈ ਇਹਨਾਂ ਨੂੰ ਮੈਂ ਆਸ਼ੀਰਵਾਦ ਦਿੰਦੀ ਹਾਂ ਹੈਲੋ एवरीवन ਮਾਈ ਨੇਮ ਇਜ਼ ਇੰਦੂ ਐਂਡ ਆਮ ਵਰਕ ਐਜ਼ ਅ ਕੈਮਿਸਟਰੀ ਲੈਕਚਰਰ ਇਨ ਪੀਐਮਸਟੀ ਗਵਰਨਮੈਂਟ ਸੀਨੀਅਰ ਸੈਂਡਰੀ ਸਕੂਲ ਸੈਕਟਰ 1 ਅਵੜਾ ਤੋਂ ਮਾਰੇ ਇਹ ਦੋ ਬੱਚੇ ਅਨੂਜ ਔਰ ਅਮਰ ਨੇ ਮੇਰੀ ਫੋਲਡਰ ਹੈ फिफ्थ रैंक लिया है इन्होंने पूरे पंजाब में और पूरे हशारपुर डिस्ट्रिक्ट में टॉपर हैं मैं तो ये कहना चाहती हूँ कि इनके जैसे डेडिकेटेड और हार्ड वर्किंग स्टूडेंट्स मैंने आज तक के देखे हैं इन्होंने अपनी जो मेरिट ली है अपने हार्डवर्क की वजह से ली है ये दोनों रेगुलर स्टूडेंट्स थे हमारे इन्होंने कभी भी क्लास फालतू में बंक नहीं किया था ना ही कभी छुट्टी की थी ये डेली स्कूल आते थे और जो जैसे जैसे इनको टीचर ने बताया है वैसे इन्होंने पूरी तैयारी की है और ये इनका वर्क ही है जो आज ये यह यहाँ तक तो मेरी इनके लिए बेस्ट विशेज है कि आगे भी फ्यूचर में ये एक सक्सेसफुल पर्सन बने और ऐसे ही अपने पेरेंट्स का नाम रोशन करें थैंक यू नमस्कार जी मेरा नाम काजल है एंड आई एम टीचिंग एज केमिस्ट्री लेक्चर इन पी एम श्री गवर्नमेंट सीनियर सेकेंडरी स्कूल सेक्टर वन तलवाड़ा और आज बहुत ही प्राउड मैंटर के तौर पे मैं बात कर रही हूँ ये हमारे दो मेरिटोरियस स्टूडेंट्स हैं एक तो अनुज कुमार और दूसरा अमर गुप्ता इन दोनों ही बच्चों ने पंजाब में फिफ्थ रैंक जो है अटेन किया है और इन बच्चों को मैं कंग्रेचुलेट करना चाहूँगी कि इनकी सक्सेस जो है इनके हार्डवर्क की वजह से ही आई है और फ्यूचर के लिए इनको ऑल द वेरी बेस्ट है ये बच्चे क्लास में भी कंसिस्टेंट रहे हैं हमेशा क्लास में आ, रेगुलर रहे हैं और जैसा जैसे टीचर्स ने बोला है वैसे वैसे इन्होंने प्रिपेयर किया है तो ऑल द वेरी बेस्ट स्टूडेंट्स ਥੈਂਕ ਯੂ ਮੈਂ ਬਰਿੰਦਰ ਕੁਮਾਰ ਲੈਕਚਰਰ ਪੰਜਾਬੀ گورਮੈਂਟ ਸੀਨੀਅਰ ਸੈਕੰਡਰੀ ਸਕੂਲ ਸੈਕਟਰ ਇਕ ਤਲਵਾੜਾ ਦੋਨੋਂ ਹੀ ਬੱਚੇ ਅਮਰ ਗੁਪਤਾ ਅਨੁਜ ਕੁਮਾਰ ਜਿਨ੍ਹਾਂ ਨੇ ਪੰਜਾਬ ਚੋਂ ਪਜਮਾ ਰੈਕ ਹਾਸਲ ਕੀਤਾ ਹੈ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਾਰੇ ਸਟਾਫ ਨੇ ਪ੍ਰਿੰਸੀਪਲ ਜਪਿੰਦਰ ਕੁਮਾਰ ਦੀ ਅਗਵਾਈ ਹੇਠ ਕਲੈਕਟਿਵਲੀ ਬੜਾ ਵਧੀਆ ਕੰਮ ਕੀਤਾ ਉਹਦੇ ਲਈ ਸਾਡੀ ਜਿਹੜੇ ਸਿਰ ਤੇ ਹੱਥ ਸੀ ਸਾਡੇ ਹੈੱਡ ਦਾ ਉਹਦਾ ਸੀ ਉਹਨਾਂ ਦਾ ਜਿਹੜਾ ਇੱਕ ਸੁਪਨਾ ਸੀ ਕਿ ਸਾਡੇ ਸਕੂਲ ਚੋਂ ਮੈਟ੍ਰਾਨ ਜਿਹੜੀਆਂ ਕਦੇ ਪਹਿਲਾਂ ਵੀ ਆਉਂਦੀਆਂ ਸੀ ਇਤਿਹਾਸ ਗਵਾਹ ਸਾਡੇ ਸਕੂਲ ਦਾ ਕਿ ਇੱਥੇ ਹਮੇਸ਼ਾ ਹੀ ਮੈਟਾ ਆਉਂਦੀਆਂ ਰਹੀਆਂ ਸੋ ਇਹਨਾਂ ਦੇ ਅਸ਼ੀਰਵਾਦ ਨਾਲ ਪ੍ਰਿੰਸੀਪਲ ਸਾਡੇ ਅਸ਼ੀਰਵਾਦ ਨਾਲ ਫਿਰ ਇਹ ਜਿਹੜਾ ਇਤਿਹਾਸ ਦੁਹਰਾਇਆ ਗਿਆ ਹੈ ਇਹਦੇ ਲਈ ਅਸੀਂ ਨਾ ਬੱਚਿਆਂ ਨੂੰ ਵੀ ਖਲਾਸ਼ੇਰੀ ਦਿੰਦੇ ਆ ਤੇ ਮੁਬਾਰਕਵਾਦ ਵੀ ਦਿੰਦੇ ਆ ਕਿ ਅਗਲੀ ਜ਼ਿੰਦਗੀ ਚ ਵੀ ਹੋਰ ਵੀ ਜਿਸ ਇੰਸਟੀਟਿਊਸ਼ਨ ਜਾਣ ਉਸੇ ਤਰ੍ਹਾਂ ਹੀ ਪਹਿਲੇ ਨੰਬਰਾਂ ਤੇ ਹੀ ਰਹਿਣ ਤੇ ਪ੍ਰਮਾਤਮਾ ਇਹਦੀ ਲੰਬੀ ਉਮਰ ਕਰੇ ਸਫਲਤਾ ਹਾਸਲ ਕਰੇ ਤੇ ਇੱਕ ਵਾਰ ਤੁਹਾਡੇ ਚੈਨਲ ਰਾਹੀਂ ਅਸੀਂ ਗੱਲ ਕਹਿਣਾ ਚਾਹੁੰਦੇ ਆ ਤਲਵਾੜਾ ਨਿਵਾਸੀਆਂ ਨੂੰ ਕਿ ਸਾਡੇ ਸਕੂਲ ਚ ਪੰਜ ਸਟਰੀਮਾਂ ਚੱਲਦੀਆਂ ਆ ਮੈਡੀਕਲ ਨਾਨ ਮੈਡੀਕਲ ਆਰਟਸ ਕਾਮਰਸ ਵੋਕੇਸ਼ਨਲ ਵਿੱਚ ਇਲੈਕਟ੍ਰੋਨਿਕਸ ਇਲੈਕਟ੍ਰੀਕਲ ਸੋ ਆਪਣੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਸਕੂਲ ਸਾਡਾ ਪੀਐਮਸੀ ਰ ਬਣ ਗਿਆ ਹੁਣ ਸੋ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਵੀ ਮਿਲ ਰਹੀਆਂ ਉਹਨਾਂ ਦਾ ਫਾਇਦਾ ਲਓ ਧੰਨਵਾਦ ਮੈਂ ਹਮਿੰਦਰ ਸਿੰਘ ਪੁਲਿਆਰ ਲੈਕਚਰਰ ਇਨ ਮੈਥ ਇਹ ਸਕੂਲ ਦੇ ਵਿੱਚ ਪੀ ਐਮ ਸ਼੍ਰੀ ਸੈਕਟਰ 1 ਤਲਵਾਰਾ ਵਿਕੇ ਕਦੇ ਲੈਕਚਰਰ ਮੈਥ ਕੰਮ ਕਰਿਆ। ਇਹ ਦੋਨੇ ਬੱਚੇ ਜਿਹੜੇ ਆ ਪਲੱਸ 1 ਵਿੱਚ ਸਾਡੇ ਕੋਲ ਦਾਖਲ ਹੋਏ ਸੀ ਪਹਿਲਾਂ। ਇੱਕ ਮਹੀਨਾ ਘੜ ਕੋ ਪੜ ਗਏ ਤੇ ਮੈਰਿਟੋਰੀਅਸ ਸਕੂਲ ਚਲੇ ਗਏ। ਮੈਨੂੰ ਬੜਾ ਦੁੱਖ ਹੋਇਆ ਵੀ ਇਹਨਾਂ ਨੇ ਲਗੀ ਸਾਨੂੰ ਦੇਖੋ ਮਤ ਬਹੁਤ ਵਧੀਆ ਲੰਦੇ ਸੀ। ਪਰ ਇਹ ਮਹੀਨੇ ਬਾਅਦ ਜਿਹੜੇ ਆ ਵਾਪਸ ਸਾਡੇ ਕੋਲ ਆ ਗਏ। ਇਹਨਾਂ ਨੂੰ ਉੱਥੇ ਮਾਹੌਲ ਨਹੀਂ ਵਧੀਆ ਲੱਗਿਆ ਇੱਥੋਂ ਦਾ ਵਧੀਆ ਲੱਗਿਆ। ਤੇ ਸਾਡੇ ਹੋਰ ਵੀ 15 ਬੱਚੇ ਮੈਚ ਜਾਣ ਵਾਲੇ ਸੀ ਉਹਨਾਂ ਦਾ ਥੋੜਾ ਥੋੜੇ ਫਰਕ ਨਾਲ ਹੀ ਇੱਕ ਇੱਕ ਦੋ ਦੋ ਨੰਬਰ ਦੇ ਨਾਲ ਹੀ ਉਹ ਰਹਿ ਗਏ ਆ ਤੇ ਇਹ ਦੋਨੇ ਬੱਚੇ ਸਾਡੇ ਬੜੇ ਹੁਨਰ ਬਾਕੀ ਵੀ ਬੜੇ ਹੁਨਰ ਬੱਚੇ ਸਾਡੇ ਸਾਰੇ ਤੇ ਅਸੀਂ ਇਹਨਾਂ ਦੀ ਸ਼ੁਭਕਾਮਨਾ ਇਹਨਾਂ ਨੂੰ ਦਿੰਨੇ ਆ ਕਿ ਇਹ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਾਮਯਾਬ ਰਹਿਣ ਸ਼ੁਭਕਾਮਨਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਅਨੁਸ਼ਕਮਰ ਹੈ ਮੈਂ ਪਲੱਸ 2 ਸੈਂਕਸ ਸਪੀਅਰ ਸਕੂਲੋਂ ਪੀਐਮ ਸ਼੍ਰੀ ਪ੍ਰੋਮਨਿਅਸ ਲੈਂਡਸਮਾਰਕ ਸੈਕਟਰ 1 ਤਲਵਾੜਾ ਤੇ ਮੈਂ ਹੁਣ ਮੈਰਿਟ ਚ ਆਇਆ ਮੇਰੀ 5ਥ ਰੈਂਕ ਪੰਜਾਬ ਆਈ ਹੈ 495 ਮਾਰਕਸ ਆਊਟ ਆਫ 500 ਆਏ ਹੈ 99% ਬਣਿਆ ਤੇ ਡਿਸਟ੍ਰਿਕਟ ਵਿੱਚ ਟੋਪ ਕੀਤਾ ਹੈ ਤੇ ਮੈਨੂੰ ਆਪਣੇ ਤੇ ਬਹੁਤ ਗਰਵ ਹੈ ਇਹ ਐਕਚੁਅਲੀ ਇਹ ਮੈਰਿਟ ਮੇਰੀ ਨਹੀਂ ਹੈ ਇਹ ਮੇਰੇ ਟੀਚਰਸ ਮੇਰੇ ਪੇਰੈਂਟਸ ਜਿਸ ਮੇਰੇ ਨਾਲ ਹੀ ਸਾਰੇ ਫਰੈਂਡਸ ਜੋ ਵੀ ਸਾਡੇ ਸਟੂਡੈਂਟਸ ਨਾਲ ਦੇਗੇ ਉਹਨਾਂ ਦੀ ਹੈ ਉਹਨਾਂ ਦੀ ਵਜ੍ਹਾ ਤੋਂ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ ਟੀਚਰਸ ਸਾਡੇ ਇੰਦੂ मैम ਕਾਜਲ मैम ਉਹਨਾਂ ਦੀ ਡਾਊਟ ਕਲੈਰਟੀ ਕਮਿਊਨਿਟੀ ਟੀਚਰ ਸਾਡੇ ਸੀਗੇ ਉਹਨਾਂ ਦੀ ਡਾਊਟ ਕਲੈਰਟੀ ਨਾਲ ਸਾਡਾ ਬਹੁਤ ਹੈਲਪ ਮਿਲੀ ਹੈ ਮੀਨਾ मैम ਦੀ ਮੋਟੀਵੇਸ਼ਨ ਹਮੇਸ਼ਾ ਇਹ ਕਹਿੰਦੇ ਸੀ ਕਿ ਆਪਾਂ ਬੈਨਰ ਬਣਾ ਕੇ ਰੱਖੇ ਬਸ ਫੋਟੋਆਂ ਲਾਣੀਆਂ ਰਹਿ ਗਈਆਂ ਉਹ ਮੋਟੀਵੇਸ਼ਨ ਨਾਲ ਕਾਫੀ ਹੈਲਪ ਮਿਲੀ ਹੈ ਸਾਡੀ ਮਿਸ ਮੌਨਿਕਾ ਠਾਕੁਰ मैम ਉਹਨਾਂ ਦੀ ਬਹੁਤ ਹੈਲਪ ਰਹੀ ਹੈ ਉਹਨਾਂ ਨੇ ਸਾਰੇ ਸਬਜੈਕਟਸ ਦੇ ਵਿੱਚ ਐਕਚੁਅਲੀ ਸਾਡੀ ਹੈਲਪ ਕੀਤੀ ਹੈ ਉਹਨਾਂ ਨੇ ਕਿੱਦਾਂ ਪੇਪਰ ਨੂੰ ਪ੍ਰੈਜੈਂਟ ਕਰਨਾ ਤੇ ਹੋਰ ਸਾਰੀ ਕਰਿਕੂਲਮ ਐਕਟੀਵਿਟੀਜ਼ ਦੇ ਵਿੱਚ ਸਾਡਾ ਸਾਥ ਦਿੱਤਾ ਵ੍ਰਿੰਦਰ ਸਰ ਜੀ ਨੇ ਸਾਨੂੰ ਪੇਪਰ ਪੈਟਰਨ ਸਾਰਾ ਕੁਝ ਸਮਝਾਇਆ ਤੇ ਨਾਲ ਸਾਡੇ ਹਰਮਿੰਦਰ ਪਿਆਲ ਖੋਲਿਆਲ ਸਰ ਉਹਨਾਂ ਨੇ ਮੈਦ ਵੀ ਸਾਡੀ ਬਹੁਤ ਪ੍ਰੈਕਟਿਸ ਕਰਵਾਈ ਸੀ ਤੇ ਐਕਚੁਅਲੀ ਇਹ ਉਹਨਾਂ ਦੀ ਗਾਈਡਲਾਈਨਸ ਦੇ ਨਾਲ ਹੀ ਹੋਇਆ ਮੇਰੇ ਫਾਦਰ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ ਮੇਰੇ ਤਾਇੂ ਜੀ ਤੇ ਮੇਰੇ ਬ੍ਰਦਰ ਉਹਨਾਂ ਦੀ ਗਾਈਡਲਾਈਨਸ ਨਾਲ ਹੀ ਮੈਰਿਟ ਆਈ ਹੈ ਉਹਨਾਂ ਨੇ ਮੈਨੂੰ ਜੋ ਪੜਾਇਆ ਮੇਰੇ ਟੀਚਰਸ ਨੇ ਜੋ ਪੜਾਇਆ ਇਹ ਸਾਰਾ ਉਹਨਾਂ ਦਾ ਹੀ ਸਿੱਟਾ ਹੈ ਐਕਚੁਅਲੀ ਮੇਰਾ ਹੀ ਨਹੀਂ ਇਹ ਸਾਡੇ ਪੂਰੇ ਸਕੂਲ ਮੇਰੇ ਪੇਰੈਂਟਸ ਦਾ ਡ੍ਰੀਮ ਸੀ ਜੋ ਅੱਜ ਉਹਨਾਂ ਦੀ ਹੀ ਮਿਹਨਤ ਕਰਕੇ ਪੂਰਾ ਹੋਇਆ ਹੈ ਤੇ ਮੈਨੂੰ ਆਪਣੇ ਟੀਚਰਸ ਤੇ ਮੇਰੇ ਪੇਰੈਂਟਸ ਤੇ ਬਹੁਤ ਪ੍ਰਾਊਡ ਹੈ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਆਪਾਂ ਮਤਲਬ ਇਹ ਨਹੀਂ ਐ ਲੇਟ ਨਾਈਟ ਤੱਕ ਪੜਦੇ ਇਸ ਵੇਰੇ ਜਲਦੀ ਉੱਠਦੇ ਆਪਾਂ ਦੋਨੇ ਆਪਾਂ ਸੈਸ਼ਨ ਦੇ ਫਰਸਟ ਡੇ ਤੋਂ ਹੀ ਟੀਚਰਸ ਦੀ ਗਾਈਡਲਾਈਨਸ ਨੂੰ ਫੋਲੋ ਕੀਤਾ ਰੋਜ਼ ਥੋੜਾ ਥੋੜਾ ਪੜ੍ਹੇ ਤੇ ਸਾਨੂੰ ਆਪਾਂ ਫਾਈਨਲ ਐਗਜ਼ਾਮ ਬਹੁਤ ਹੀ ਰਿਲੈਕਸ ਹੋ ਕੇ ਦਿੱਤੇ ਬਸ ਇਹ ਕਹੂੰਗਾ ਪ੍ਰੀ ਬੋਰਡ ਜੇ ਜ਼ਿਆਦਾ ਹਾਰਡ ਵਰਕ ਨਾਲ ਤੁਹਾਨੂੰ ਦਿੱਤੇ ਆ ਤਾਂ ਫਾਈਨਲ 'ਚ ਕੋਈ ਦਿੱਕਤ ਨਹੀਂ ਆਂਦੀ ਮੈਨੂੰ ਨਹੀਂ ਲੱਗਦਾ ਸਾਡੇ ਦੋਨਾਂ 'ਚ ਰਿਲੈਕਸ ਹੋ ਕੇ ਕਿਸੇ ਨੇ ਪੇਪਰ ਦਿੱਤਾ ਹੋਣਾ ਪੂਰੇ ਪੰਜਾਬ 'ਚ ਥੈਂਕ ਯੂ ਜੈ ਸ਼੍ਰ ਮੇਰਾ ਨਾਮ ਹਮਰ ਹੈ ਤੇ ਜਿਹੜੀ ਮੇਰੀ ਮੈਰਿਟ ਆਈ ਹੈ ਉਹ ਮੇਨਲੀ ਮੇਰੇ ਪੇਰੈਂਟਸ ਮੇਰੇ ਬ੍ਰਦਰ ਅਜੀਤ ਗੁਪਤਾ ਤੇ ਕਾਜਲ मैम ਨੀਨਾ मैम ਤੇ ਸਾਰੇ ਸਟਾਫ ਵੱਲੋਂ ਆਈ ਹੈ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਕਾਜਲ मैम ਤੇ ਨੀਨਾ मैम ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਮੈਨੂੰ ਜਿਸ ਕਰਕੇ ਮੇਰੀ ਮੈਰਿਟ ਆਈ ਹੈ ਮੈਂ ਕਦੀ ਸੋਚਿਆ ਨਹੀਂ ਸੀ ਕਿ ਮੇਰੀ ਮੈਰਿਟ ਆਊਗੀ ਮੈਂ ਸਿਰਫ ਇਸ ਤਰ੍ਹਾਂ ਪੜ ਰਿਹਾ ਕਿ ਮੇਰੇ 90 ਤੋਂ ਉੱਪਰ ਮਾਰਕਸ ਆਜਣ ਤੇ ਮੇਨਲੀ ਮੈਨੂੰ ਕਾਜਲ मैम ਨੇ ਮੋਟੀਵੇਟ ਕੀਤਾ ਸੀ ਕਿ ਮੇਰੀ ਮੈਰਿਟ ਆ ਸਕਦੀ ਹੈ ਤੂੰ ਪੜ